ਮੇਰਾ ਨਾਮ ਵਿਸ਼ਾਲ ਹੈ ਤੇ ਮੇਰੇ ਭੂਆ ਜੀ ਲੱਗਦੇ ਆ ਤੇ ਇਹ ਰਾਤ ਨੂੰ ਸ਼ਾਮ ਨੂੰ ਜਾ ਰਹੇ ਸੀ, ਸਬਜ਼ੀ ਮੰਡੀ ਲੈ ਕੇ ਆ ਰਹੇ, ਮੰਡੀ ਉਹ ਤੋਂ ਸਬਜ਼ੀ ਲੈ ਕੇ ਆ ਰਹੇ ਸੀ। ਸਾਈਡ ਤੋਂ ਥਾਰ ਵਾਲੇ ਨੇ ਟੱਕਰ ਮਾਰ ਕੇ ਉਹਦੀ ਉੱਥੇ ਔਨ the spot ਹੀ ਜੋ ਵੀ ਸੀਗੇ ਸਾਨੂੰ। ਹਾਂਜੀ, ਤੇ ਥਾਰ ਥਾਰ ਦੀ ਹਾਲਤ ਹੀ ਬਹੁਤ, ਸਕੂਟਰੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ ਤੇ ਜਿਹੜਾ ਗੱਡੀ ਚਲਾ ਰਿਹਾ ਸੀ, ਉਹ ਕੋਲ ਜੇ ਲੋਕ ਦੇ ਆਸ-ਪਾਸ ਤੋਂ ਪੁੱਛਿਆ, ਉਹ ਕਹਿੰਦਾ ਉਹ ਕੋਲ ਚੱਲਿਆ ਵੀ ਨਹੀਂ ਸੀ ਜਾ ਰਿਹਾ। ਉਹਨੇ ਡਰੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ।
ਲੋਕਾਂ ਨੇ ਫੜ ਕੇ ਪੁਲਿਸ ਦੇ ਹਵਾਲੇ ਕਰ
ਹਾਂਜੀ, ਲੋਕਾਂ ਨੇ ਫੜ ਕੇ ਉਹਨੂੰ ਪੁਲਿਸ ਦੇ ਹਵਾਲੇ ਕਰਿਆ। ਹਾਂਜੀ, ਜੀਤ ਕੌਰ ਹੈ, ਪਰਮਜੀਤ ਕੌਰ ਹੈ ਤੇ ਇੱਕ ਉਹਨਾਂ ਦੀ ਚੌਦਾਂ ਸਾਲਾਂ ਦੀ ਬੇਟੀ ਹੈ ਤੇ ਦੋਨੋਂ ਇਕੱਲੇ ਹੀ ਰਹਿੰਦੇ ਸੀ।
ਤੋਂ ਕੌਣ ਕੌਣ ਹੈ ਇਹਨਾਂ ਦੇ? ਕੀ ਕਰਦੇ ਸੀ ਇਹ?
ਤੇ ਇੱਕ ਇਹਨਾਂ ਦੀ ਭੈਣ ਰਹਿੰਦੀ ਸੀ ਨਾਲ ਇਹਨਾਂ ਦੇ, ਮੇਰੇ ਦੂਜੇ ਭੂਆ ਜੀ, ਉਹਨਾਂ ਦੀ ਡਾਇਲਿਸਿਸ ਚੱਲਦੀ ਹੈ, ਸਾਰਾ ਖਰਚਾ ਇਹੀ ਉਠਾਉਂਦੇ ਸੀ।
ਇਹ ਕੀ ਕਰਦੇ ਸੀ?
ਹਾਂਜੀ, ਇਹ ਟੀਚਰ ਸੀਗੇ ਸਨ ਰਤਨ ਸਾਗਰ ਪਬਲਿਕ ਸਕੂਲ ਵਿੱਚ।
Private school?
ਹਾਂਜੀ, ਇੱਕ ਮਹੀਨੇ ਪਿਛਲੇ ਮਹੀਨੇ ਤੋਂ ਹੀ ਜੁਆਇਨ ਕੀਤਾ ਅਜੇ। ਹਾਂਜੀ, ਮੰਗ ਇਨਸਾਫ ਦੀ ਕਰਦੇ ਹਾਂ ਜੀ, ਹੋਰ ਕੁਝ ਨਹੀਂ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ।
ਮੈਂ ਏਐਸਆਈ ਜੈ ਸਿੰਘ ਹਾਂ, ਡਿਊਟੀ ਅਫਸਰ ਹਾਂ। ਮੈਨੂੰ ਮੈਸੇਜ ਮਿਲਿਆ ਸੀਗਾ ਇਦਾਂ ਕਰਕੇ ਸੱਤ ਨੰਬਰ ਸੇ ਨੇੜੇ ਬੱਸ ਸਟੈਂਡ ਤੇ ਐਕਸੀਡੈਂਟ ਹੋਇਆ ਸੀ। ਮੌਕੇ ਤੇ ਪੁੱਜੇ ਹਾਂ ਉੱਥੇ ਤੇ ਇੱਥੇ ਆਣ ਕੇ ਦੇਖਿਆ ਕਿ ਗੱਡੀ ਥਾਰ ਗੱਡੀ ਹੈ, ਸਕੂਟੀ 'ਚ ਵੱਜੀ ਹੈ ਤੇ ਉਹਨਾਂ ਦੀਆਂ ਫੋਟੋਆਂ ਲੈ ਲਈਆਂ ਵਗੈਰਾ ਵਾ। ਜਿਹੜਾ ਗੱਡੀ ਦਾ ਡਰਾਈਵਰ ਸੀ ਉਹ ਫੜ ਲਿਆ ਤੇ ਸਾਨੂੰ ਇਹ ਪਤਾ ਲੱਗਾ ਕਿ ਜਿਹੜੀ ਲੇਡੀ ਹੈ ਉਹਦੀ ਡੈਥ ਹੋ ਚੁੱਕੀ ਹੈ।
ਲੇਡੀ ਕਿੱਥੋਂ ਦੀ ਰਹਿਣ ਵਾਲੀ ਪਤਾ ਲੱਗਿਆ?
ਇੰਨਾ ਨਹੀਂ ਅਜੇ ਪਤਾ ਲੱਗਾ, ਹੁਣ ਜਾ ਹਸਪਤਾਲ ਜਾ ਰਿਹਾ ਮੈਂ, ਜਾ ਕੇ ਪਤਾ ਕਰਦਾ।
ਉਸ ਤੋਂ ਬਾਅਦ ਵੇਖਾ ਨਾ ਕਿ ਹਾਂ।
ਤੂੰ ਪਿੱਛੇ ਹੋ ਨਾ ਥੋੜਾ।
ਕੀ ਕਰਨਾ ਹੈਗਾ ਇੱਥੇ ਡਿਊਟੀ ਡਿਊਟੀ ਟਾਈਮ ਤੇ? ਛੁੱਟੀ ਟਾਈਮ ਤੇ ਮੇਰੀ ਬਾਈਕ।
ਹੈਂਡ ਬ੍ਰੇਕ, ਹੈਂਡ ਬ੍ਰੇਕ ਖਿੱਚ ਕੇ ਨਾ।
ਬਸ ਹੌਲੀ ਹੌਲੀ ਹੌਲੀ।
ਸਮਾਨ ਲੈ ਕੇ ਇਹ ਨੰਬਰ ਤੇ ਆ ਨਹੀਂ ਰਿਹਾ ਸਕੂਟੀ ਦਾ। ਨੰਬਰ ਪਲੇਟ ਉਹ ਪਈ ਇੱਥੇ।
ਮੇਰਾ ਨਾਮ ਵਿਸ਼ਾਲ ਹੈ ਤੇ ਮੇਰੇ ਭੂਆ ਜੀ ਲੱਗਦੇ ਆ ਤੇ ਇਹ ਰਾਤ ਨੂੰ ਸ਼ਾਮ ਨੂੰ ਜਾ ਰਹੇ ਸੀ, ਸਬਜ਼ੀ ਮੰਡੀ ਲੈ ਕੇ ਆ ਰਹੇ, ਮੰਡੀ ਉਹ ਤੋਂ ਸਬਜ਼ੀ ਲੈ ਕੇ ਆ ਰਹੇ ਸੀ।
ਸਾਈਡ ਤੋਂ ਥਾਰ ਵਾਲੇ ਨੇ ਟੱਕਰ ਮਾਰ ਕੇ ਉਹਦੀ ਉੱਥੇ ਔਨ the spot ਹੀ ਜੋ ਵੀ ਸੀਗੇ ਸਾਨੂੰ। ਹਾਂਜੀ, ਤੇ ਥਾਰ ਥਾਰ ਦੀ ਹਾਲਤ ਹੀ ਬਹੁਤ, ਸਕੂਟਰੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ ਤੇ ਜਿਹੜਾ ਗੱਡੀ ਚਲਾ ਰਿਹਾ ਸੀ, ਉਹ ਕੋਲ ਜੇ ਲੋਕ ਦੇ ਆਸ-ਪਾਸ ਤੋਂ ਪੁੱਛਿਆ, ਉਹ ਕਹਿੰਦਾ ਉਹ ਕੋਲ ਚੱਲਿਆ ਵੀ ਨਹੀਂ ਸੀ ਜਾ ਰਿਹਾ। ਉਹਨੇ ਡਰੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ।
ਲੋਕਾਂ ਨੇ ਫੜ ਕੇ ਪੁਲਿਸ ਦੇ ਹਵਾਲੇ ਕਰ
ਹਾਂਜੀ, ਲੋਕਾਂ ਨੇ ਫੜ ਕੇ ਉਹਨੂੰ ਪੁਲਿਸ ਦੇ ਹਵਾਲੇ ਕਰਿਆ। ਹਾਂਜੀ, ਜੀਤ ਕੌਰ ਹੈ, ਪਰਮਜੀਤ ਕੌਰ ਹੈ ਤੇ ਇੱਕ ਉਹਨਾਂ ਦੀ ਚੌਦਾਂ ਸਾਲਾਂ ਦੀ ਬੇਟੀ ਹੈ ਤੇ ਦੋਨੋਂ ਇਕੱਲੇ ਹੀ ਰਹਿੰਦੇ ਸੀ।
ਤੋਂ ਕੌਣ ਕੌਣ ਹੈ ਇਹਨਾਂ ਦੇ? ਕੀ ਕਰਦੇ ਸੀ ਇਹ?
ਤੇ ਇੱਕ ਇਹਨਾਂ ਦੀ ਭੈਣ ਰਹਿੰਦੀ ਸੀ ਨਾਲ ਇਹਨਾਂ ਦੇ, ਮੇਰੇ ਦੂਜੇ ਭੂਆ ਜੀ, ਉਹਨਾਂ ਦੀ ਡਾਇਲਿਸਿਸ ਚੱਲਦੀ ਹੈ, ਸਾਰਾ ਖਰਚਾ ਇਹੀ ਉਠਾਉਂਦੇ ਸੀ।
ਇਹ ਕੀ ਕਰਦੇ ਸੀ?
ਹਾਂਜੀ, ਇਹ ਟੀਚਰ ਸੀਗੇ ਸਨ ਰਤਨ ਸਾਗਰ ਪਬਲਿਕ ਸਕੂਲ ਵਿੱਚ।
Private school?
ਹਾਂਜੀ, ਇੱਕ ਮਹੀਨੇ ਪਿਛਲੇ ਮਹੀਨੇ ਤੋਂ ਹੀ ਜੁਆਇਨ ਕੀਤਾ ਅਜੇ। ਹਾਂਜੀ, ਮੰਗ ਇਨਸਾਫ ਦੀ ਕਰਦੇ ਹਾਂ ਜੀ, ਹੋਰ ਕੁਝ ਨਹੀਂ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ।
ਮੈਂ ਏਐਸਆਈ ਜੈ ਸਿੰਘ ਹਾਂ, ਡਿਊਟੀ ਅਫਸਰ ਹਾਂ। ਮੈਨੂੰ ਮੈਸੇਜ ਮਿਲਿਆ ਸੀਗਾ ਇੱਦਾਂ ਕਰਕੇ ਸੱਤ ਨੰਬਰ ਸੇ ਨੇੜੇ ਬੱਸ ਸਟੈਂਡ ਤੇ ਐਕਸੀਡੈਂਟ ਹੋਇਆ ਸੀ। ਮੌਕੇ ਤੇ ਪੁੱਜੇ ਹਾਂ ਉੱਥੇ ਤੇ ਇੱਥੇ ਆਣ ਕੇ ਦੇਖਿਆ ਕਿ ਗੱਡੀ ਥਾਰ ਗੱਡੀ ਹੈ, ਸਕੂਟਰੀ 'ਚ ਵੱਜੀ ਹੈ ਤੇ ਉਹਨਾਂ ਦੀਆਂ ਫੋਟੋਆਂ ਲੈ ਲਈਆਂ ਵਗੈਰਾ ਵਾ। ਜਿਹੜਾ ਗੱਡੀ ਦਾ ਡਰਾਈਵਰ ਸੀ ਉਹ ਫੜ ਲਿਆ ਤੇ ਸਾਨੂੰ ਇਹ ਪਤਾ ਲੱਗਾ ਕਿ ਜਿਹੜੀ ਲੇਡੀ ਹੈ ਉਹਦੀ ਡੈਥ ਹੋ ਚੁੱਕੀ ਹੈ।
ਲੇਡੀ ਕਿੱਥੋਂ ਦੀ ਰਹਿਣ ਵਾਲੀ ਹੋ, ਪਤਾ ਲੱਗਿਆ?
ਇੰਨਾ ਨਹੀਂ ਅਜੇ ਪਤਾ ਲੱਗਾ, ਹੁਣ ਜਾ ਹਸਪਤਾਲ ਜਾ ਰਿਹਾ ਮੈਂ, ਜਾ ਕੇ ਪਤਾ ਕਰਦਾ।
ਉਸ ਤੋਂ ਬਾਅਦ ਵੇਖਾ ਨਾ ਕਿ ਹਾਂ।
ਤੂੰ ਪਿੱਛੇ ਹੋ ਨਾ ਥੋੜਾ।
ਕੀ ਕਰਨਾ ਹੈਗਾ ਇਹਦੇ ਡਿਊਟੀ ਡਿਊਟੀ ਟਾਈਮ ਤੇ? ਛੁੱਟੀ ਟਾਈਮ ਤੇ ਮੇਰੀ ਬਾਈਕ।
Hand brake, hand brake ਖਿੱਚ ਕੇ ਨਾ।
ਬਸ ਹੌਲੀ ਹੌਲੀ ਹੌਲੀ।
ਸਮਾਨ ਲੈ ਕੇ ਇਹ ਨੰਬਰ ਤੇ ਆ ਨਹੀਂ ਰਿਹਾ ਸਕੂਟਰੀ ਦਾ। ਨੰਬਰ ਪਲੇਟ ਉਹ ਪਈ ਇੱਥੇ। ਤੇਜ਼ ਆਇਆ ਜਾਂ ਕੋਈ ਗੱਲ ਨਹੀਂ।
ਤੇਜ਼ ਹੋਈ।